Taran Taran ਤੋਂ ਬਾਅਦ ਮਿਲਣ ਆਏ ਹੋ?
ਹਾਂ।
ਵਾਹਿਗੁਰੂ, ਤੁਹਾਡੇ ਸਾਥ ਨਾਲ ਹੀ ਹੈ।
ਤੁਸੀਂ ਜੋ ਕੰਮ ਕਰ ਰਹੇ ਹੋ ਭਾਜੀ,
ਸਹੀ ਗੱਲ ਹੈ।
ਧੰਨਵਾਦ, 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 ਧੰਨਵਾਦ।
ਪੁੱਤਰਾ, ਤੇਰੇ ਵੱਡੀਆਂ ਵੱਡੀਆਂ ਉਮਰਾਂ ਹੋਣ।
ਤੁਸੀਂ ਦੇਖੋ ਕਿ ਕੈਂਪ ਤੇ Ek Zaria ਫਾਊਂਡੇਸ਼ਨ ਦਾ ਕੈਂਪ ਚੱਲ ਰਿਹਾ ਨਾਲ ਨਾਲ, ਔਰ ਨਾਲ ਨਾਲ ਜਿੰਨੇ ਵੀ ਮਰੀਜ਼ਾਂ ਦੇ ਐਕਸ-ਰੇ, ਸੀਟੀ ਸਕੈਨਾਂ ਨਿਕਲ ਰਹੀਆਂ ਨੇ, ਉਹ ਨਾਲ ਨਾਲ ਹੀ ਗੱਡੀਆਂ ਭਰ ਕੇ ਸਾਰੀਆਂ ਜਿਹੜੀਆਂ ਉਹ ਪੇਸ਼ੈਂਟਾਂ ਦੀਆਂ ਭੇਜੀਆਂ ਜਾ ਰਹੀਆਂ ਨੇ। ਹਰ ਵਾਰ ਦੀ ਤਰ੍ਹਾਂ ਤੁਸੀਂ ਲੰਗਰ ਦੀ ਸੇਵਾ ਨਿਭਾਉਂਦੇ ਹੋ ਬਾਈ ਜੀ, ਬਹੁਤ ਧੰਨਵਾਦ। ਇੱਥੇ ਮਾਤਾ ਜੀ ਹਸਪੀਟਲ ਬਣਾ ਰਹੇ ਹਾਂ ਅਸੀਂ ਫ੍ਰੀ, ਜਿਹੜੇ ਪੇਸ਼ੈਂਟ ਆਪਣਾ ਇਲਾਜ ਨਹੀਂ ਕਰਾ ਸਕਦੇ, ਜਿਵੇਂ ਅੱਜ ਵੀ ਬੜੇ ਮਰੀਜ਼ ਦੂਰੋਂ ਦੂਰੋਂ ਆਏ ਨੇ। ਆਜੋ।
ਅੱਜ ਮੈਂ ਆਪਣਾ ਚਾਅ ਪੂਰਾ ਕਰ ਹੀ ਲੈਣਾ।
ਧੰਨਵਾਦ ਜੀ, ਧੰਨਵਾਦ, ਧੰਨਵਾਦ, ਧੰਨਵਾਦ ਮਾਤਾ ਜੀ। ਛੋਟੀ ਗੱਲ
ਮੈਂ ਜਦੋਂ ਪਹਿਲੀ ਵਾਰੀ ਮਿਲੀ ਸੀ, ਤੁਹਾਨੂੰ ਕਿਹਾ ਸੀ, ਮੈਂ ਕਿਹਾ ਤੁਹਾਡਾ ਮੱਥਾ ਚੁੰਮਣ ਨੂੰ ਮੇਰਾ ਬੜਾ ਜੀ ਕਰਦਾ।
ਨਹੀਂ। ਨਹੀਂ ਮਾਤਾ ਜੀ, ਤੁਸੀਂ
ਮੈਨੂੰ ਐਂ ਲੱਗਦਾ ਮੇਰਾ ਆਪਣਾ ਬੱਚਾ ਇਹ ਸਭ ਕੁਝ ਕਰ ਰਿਹਾ।
ਮੈਂ ਬੜਾ ਕਰਮ ਵਾਲਾ, ਬੜਾ ਕਰਮ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਸਾਰੇ ਕਿ ਅਕਾਲ ਪੁਰਖ ਦੀ ਕਿਰਪਾ ਤੇ ਤੁਹਾਡੇ ਸਪੋਰਟ ਨਾਲ Ek Zaria ਫਾਊਂਡੇਸ਼ਨ ਮੈਡੀਕਲ ਕੈਂਪ ਲਾਇਆ ਹੋਇਆ ਜੀ। ਇਹ ਵੀਡੀਓ ਦੇ ਵਿੱਚ ਮੈਂ ਇਹੀ ਰਿਕੁਐਸਟ ਕਰਨਾ ਚਾਹੁੰਦਾ ਕਿ ਜਿਹੜੇ ਵੀ ਵੀਰ ਭੈਣ ਇਸ ਕੈਂਪ ਦਾ ਫਾਇਦਾ ਲੈਣਾ ਚਾਹੁੰਦੇ ਨੇ, ਕੋਈ ਆਲੇ ਦੁਆਲੇ ਆਪਣੇ ਆਂਢ ਗੁਆਂਢ ਦੇ ਵਿੱਚ ਕਿਸੇ ਮਰੀਜ਼ ਨੂੰ ਕੋਈ ਦਵਾਈਆਂ ਦੀ, ਕੋਈ ਇਲਾਜ ਦੀ ਲੋੜ ਹੈ, ਤਾਂ ਜਰੂਰ ਇਸ ਵੀਡੀਓ ਨੂੰ ਲਾਈਕ ਕਰੋ। ਤਕਰੀਬਨ ਸਮਾਂ ਹੁਣ ਸਾਢੇ ਗਿਆਰਾਂ ਹੋਇਆ ਤੇ ਤਿੰਨ ਵਜੇ ਤੱਕ ਇਹ ਕੈਂਪ ਚੱਲਣਾ ਹੈ, ਔਰ ਮਾਹਰ ਡਾਕਟਰ ਦੂਰੋਂ ਦੂਰੋਂ ਇੱਥੇ ਆਏ ਹੋਏ ਨੇ, ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ, ਟੈਸਟ ਕੀਤੇ ਜਾ ਰਹੇ ਨੇ, ਤੇ ਜੇ ਕੋਈ ਕਿਸੇ ਦੀ ਗੰਭੀਰ ਬਿਮਾਰੀ ਹੈ ਤਾਂ ਉਹਨੂੰ ਚੈੱਕ ਕਰਕੇ ਉਹਨੂੰ ਉਹਦੇ ਬਿਮਾਰੀ ਵਾਲੇ ਹਸਪੀਟਲ ਦੇ ਵਿੱਚ, ਵਧੀਆ ਹਸਪੀਟਲ 'ਚ ਭੇਜਿਆ ਜਾ ਰਿਹਾ। ਤੇ ਹੁਮ ਹਮਾ ਕੇ ਜੇ ਕਿਸੇ ਨੂੰ ਆਲੇ ਦੁਆਲੇ ਲੋੜ ਹੈ ਤਾਂ ਜ਼ਰੂਰ ਪਹੁੰਚੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਧੰਨਵਾਦ। ਹੋਰ ਸੇਵਾ?
ਮੈਂ ਬਹੁਤ ਖੁਸ਼ੀ ਹੋਈ।
ਧੰਨਵਾਦ, ਧੰਨਵਾਦ। ਮੈਨੂੰ ਵੀ ਬੜੀ ਖੁਸ਼ੀ, ਮੈਨੂੰ ਵੀ ਬੜੀ ਖੁਸ਼ੀ। ਵਾਹਿਗੁਰੂ, ਧੰਨਵਾਦ, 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 ਧੰਨਵਾਦ।
ਮੈਂ ਝੂਠ ਨਹੀਂ ਬੋਲਦਾ, ਮੈਂ ਤਰਨ ਤਾਰਨ ਤੋਂ ਆਇਆ ਵਾਂ।
ਵਾਹਿਗੁਰੂ, ਵਾਹਿਗੁਰੂ। ਆਏ ਕਿੱਦਾਂ ਹੋ ਫਿਰ ਤੁਸੀਂ?
ਮੈਂ ਇਕੱਲਾ ਆਇਆ ਵਾਂ।
ਇਕੱਲੇ ਆਏ ਹੋ?
ਹਾਂਜੀ।
ਆਏ ਕਿੱਦਾਂ ਹੋ?
ਬਸ ਤੇ।
ਤਰਨ ਤਾਰਨ ਤੋਂ ਬਾਅਦ ਮਿਲਣ ਆਏ ਹੋ?
ਹਾਂ।
ਵਾਹਿਗੁਰੂ, ਵਾਹਿਗੁਰੂ, ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਧੰਨਵਾਦ। ਹੋਰ ਦੱਸੋ, ਕੋਈ ਚਾਹ ਕੌਫੀ, ਰੋਟੀ ਰੋਟੀ ਖਾਧੀ?
ਉਹ ਉਹ ਪਈ ਆ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬਸ ਠੀਕ ਹੈ, ਪੇਸ਼ੈਂਟ ਦਾ ਥੋੜ੍ਹਾ ਸਮਝਦੇ ਰਹੀਓ। ਜੇ ਕਿਸੇ ਪੇਸ਼ੈਂਟ ਨੂੰ ਤੁਹਾਨੂੰ ਲੱਗੇ ਨਹੀਂ ਸਮਝ ਆ ਰਿਹਾ, ਕੋਈ ਲੇਡੀ ਪੇਸ਼ੈਂਟ ਆਇਆ ਤਾਂ ਉਹਨੂੰ ਆਪਣਾ ਨੰਬਰ ਵੀ ਦੇ ਦਿਓ ਕਿ ਕੱਲ੍ਹ ਨੂੰ ਵਿਚਾਰੇ ਖੱਜਲ ਨਾ ਹੋਣ। ਜੇ ਕੋਈ ਲੋੜ ਪਈ ਤਾਂ ਤੁਸੀਂ ਸਾਰੇ ਟੀਮ ਮੈਂਬਰ ਹੀ ਹੋ, ਆਪਣਾ ਨੰਬਰ ਦੇ ਕੇ, ਮਤਲਬ ਕੁੱਲ ਮਿਲਾ ਕੇ ਮਦਦ ਹੋਣੀ ਚਾਹੀਦੀ ਲੋਕਾਂ ਦੀ, ਬਸ ਕੋਈ ਹੋਰ ਟੀਮ ਮੈਂਬਰ ਕਰੇ ਜਾਂ ਤੁਸੀਂ ਕਰੋ, ਠੀਕ ਹੈ?
ਅੱਖ ਦੀ ਆਈ ਦੋ ਵਾਰੀ ਪੁਤਲੀ ਪਵਾ ਲਈ ਮੈਂ, ਇੱਕ ਵਾਰ ਤਾਂ ਲੁਧਿਆਣੇ ਪਵਾਈ ਡਾਕਟਰ ਰਮੇਸ਼ ਦੇ, ਤੇ ਅੱਖ ਦੀ ਨਿਗਾਹ ਨਹੀਂ ਸਾਡੇ।
ਕੀ ਦਿੱਕਤ ਕੀ ਤੁਹਾਡੀ ਅੱਖ ਤੇ? ਅੱਛਾ, ਨਿਗਾਹ ਹੈ ਨਹੀਂ? ਕੋਈ ਗੱਲ, ਕਰਾਓ ਚੈੱਕ ਕਰਾਓ ਡਾਕਟਰ ਕੋਲ।
ਤੇ ਡਾਕਟਰ ਪਹਿਲਾਂ ਰਜਿੰਦਰ ਦੇ ਪਵਾਈ ਸੀ ਪਟਿਆਲੇ ਜੀ, ਤੇ ਉੱਥੋਂ ਹੀ ਸਿੱਧਾ ਆਇਆ, ਫਿਰ ਉੱਥੇ ਡਾਕਟਰ ਰਮੇਸ਼ ਜੀ ਦੀ ਪਵਾਈ।
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ, ਕਰਾ ਦਾਂਗੇ ਤੁਹਾਡਾ ਇਲਾਜ, ਤੁਸੀਂ ਚੈੱਕ ਕਰਾ ਲਓ ਉੱਥੋਂ। ਕਰਾ ਲਓ, ਕਰਾ ਲਓ, ਕਰਾ ਲਓ।
ਕਰਵਾਇਆ, ਐਕਸਰਾ ਕਰਾਉਣਾ ਤੇ ਟੈਸਟ ਹੋਏ ਆ।
ਬਣ ਗਿਆ ਤੁਹਾਡਾ ਕਾਰਡ? ਬਣ ਗਿਆ?
ਹਾਂਜੀ।
ਬਸ ਕਰਾਓ ਫਟਾਫਟ, ਕਰਾਓ ਟੈਸਟ, ਕਰਾਓ ਟੈਸਟ ਉੱਥੋਂ ਹੋਣੇ ਨੇ, ਉੱਥੋਂ ਕਰਾ ਲਓ, ਕਰਾ ਲਓ, ਕਰਾ ਲਓ, ਕਰਾ ਲਓ।
ਹਾਂਜੀ ਹੋ।
ਰਿਪੋਰਟਾਂ ਲੈ ਲਿਓ, ਆਪਣਾ Whatsapp number ਲਿਖਾਤਾ ਤੁਹਾਨੂੰ, ਰਿਪੋਰਟਾਂ ਭੇਜ ਦੇਣਗੇ, ਨਾਲ ਹੀ ਡਾਕਟਰ ਨੂੰ ਕੱਲ੍ਹ ਚੈੱਕ ਕਰਾ ਕੇ ਆਪਣੀ ਦਵਾਈ ਸ਼ੁਰੂ ਕਰਾਓ, ਕੋਈ ਦਿੱਕਤ ਨਾ ਆਵੇ ਕਿਸੇ ਵੀ ਚੀਜ਼ ਦੀ, ਠੀਕ ਹੈ?
ਦੋ ਵਾਰੀ ਆਪਰੇਸ਼ਨ ਕਰਾ ਲਿਆ, ਹੱਡੀ ਨਹੀਂ ਜੁੜ ਰਹੀ।
ਕਿੱਥੋਂ ਆਏ ਹੋ ਤੁਸੀਂ?
ਮੈਂ ਰਜਾਪੁਰ ਇੱਥੋਂ।
ਇੱਥੇ ਹੱਡੀਆਂ ਦੇ ਡਾਕਟਰ ਬੈਠੇ ਨੇ, ਆ ਰਹੇ, ਚੈੱਕ ਕਰਾਏ, ਕੀ ਕਹਿੰਦੇ ਡਾਕਟਰ?
ਹਾਂ, ਦਿਖਾ ਲਿਆ। ਉਹ ਕਹਿੰਦੇ ਹੱਡੀ ਜੁੜੀ ਨਹੀਂ, ਹੁਣ ਦਵਾਈ ਖਾ, ਦੋ ਮਹੀਨੇ ਫਿਰ ਦੇਖ ਲਈ। ਦਵਾਈ ਤੇ ਮੈਂ ਛੇ ਮਹੀਨੇ ਅੱਗੇ ਵੀ ਆ ਰਜਾਪੁਰ ਇੱਥੋਂ।
ਕੋਈ ਨਹੀਂ, ਤੁਸੀਂ ਆਏ ਕਿੱਥੋਂ ਤੁਸੀਂ? ਕੋਈ ਨਹੀਂ, ਤੁਸੀਂ ਇਲਾਜ ਕਰਾਓ, ਜੇ ਨਹੀਂ ਹੋਇਆ ਤਾਂ ਤੁਸੀਂ ਸਾਨੂੰ ਦੱਸ ਦਿਓ, ਅਸੀਂ ਕਰਾ ਲਾਂਗੇ, ਬੇਫਿਕਰ ਰਹੋ।
ਠੀਕ ਹੈ, ਤੁਹਾਡੇ ਕੋਲ ਹੀ ਅੱਗੇ ਆ ਇਲਾਜ ਕਰਾ ਰਿਹਾ ਮੈਂ।
ਕੋਈ ਨਹੀਂ, ਕੋਈ ਨਹੀਂ, ਜੇ ਡਾਕਟਰ ਸਾਹਿਬ ਪਤਾ ਕਿ ਡਾਕਟਰ ਦੇ ਹਿਸਾਬ ਨਾਲ ਹੀ ਚੱਲਣਾ ਪੈਣਾ, ਜੇ ਕੋਈ ਦਿੱਕਤ ਆਈ ਸੀ ਫਿਰ ਤੁਹਾਡੀ ਮਦਦ ਕਰਾਂਗੇ, ਇੱਥੇ ਹੀ ਹਾਂ ਅਸੀਂ।
ਹਾਂਜੀ ਹਾਂਜੀ, ਠੀਕ ਹੈ ਜੀ, ਮੈਂ ਤੁਹਾਡੇ ਨਾਲ ਹੀ ਜੁੜਿਆ ਵੀਡੀਓ।
ਕੋਈ ਗੱਲ, ਕੋਈ ਗੱਲ, ਮਾਲਕ ਕਿਰਪਾ ਕਰੇ।
ਠੀਕ ਹੈ।
ਤੁਹਾਡਾ ਕੀ ਬਾਪੂ ਜੀ?
ਹਾਂ, ਮੈਂ ਨਾਲ ਆਇਆ। ਮੈਂ ਅੱਖਾਂ ਵਾਸਤੇ ਦਾਰੂ ਲੈਣਾ, ਅੱਖਾਂ 'ਚੋਂ ਪਾਣੀ ਵਗਦਾ।
ਬਸ ਲੈ ਲਓ, ਲੈ ਲਓ, ਅੱਖਾਂ ਦੇ ਡਾਕਟਰ ਨੇ, ਤੁਸੀਂ ਚੈੱਕ ਕਰਾ ਕੇ ਆਪਣਾ ਨੰਬਰ ਲੈ ਕੇ ਦਵਾਈ ਲੈ ਲਓ, ਜੇ ਕੋਈ ਦਿੱਕਤ ਆਈ ਸਾਨੂੰ ਦੁਬਾਰਾ ਮਿਲ ਲਿਓ। Thank you ਭਾਜੀ, ਬਹੁਤ ਧੰਨਵਾਦ ਜੀ, ਬੜੀ ਕਿਰਪਾ, ਬੜੀ ਮਾਲਕ ਦੀ ਕਿਰਪਾ ਤੁਹਾਡੇ,
ਹੋਰ ਸੁਣਾਓ ਭਾਈ ਸਾਹਿਬ, ਠੀਕ ਠਾਕ ਹੈ? ਬਹੁਤ ਭਾਈ ਬਹੁਤ ਤੁਸੀਂ ਜੋ ਕੰਮ ਕਰ ਰਹੇ ਹੋ ਭਾਜੀ,
ਤੁਹਾਡੇ ਸਾਥ ਨਾਲ ਹੀ ਹੈ।
ਸਹੀ ਗੱਲ ਹੈ। ਪੁੱਤਰਾ, ਤੇਰੇ
ਧੰਨਵਾਦ, ਧੰਨਵਾਦ।
ਧੰਨ ਧੰਨ, ਇਹ ਸਾਥ ਨਾਲ ਹੀ ਹੈ, ਤੁਹਾਡੇ ਸਾਰਿਆਂ ਦੇ ਸਾਥ ਨਾਲ।
ਬਾਕੀ ਤਾਂ ਭਾਈ ਛੋਟੀ ਜਿਹੀ ਸੇਵਾ ਦਵਾਈਆਂ ਦੀ, ਇਹਨਾਂ ਦਾ ਕੁਝ ਲੱਭਾ ਨਹੀਂ ਹੈਗਾ।
ਨਹੀਂ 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 ਛੋਟੀ ਨਹੀਂ, ਨਹੀਂ ਨਹੀਂ ਨਹੀਂ, ਰਲ ਮਿਲ ਕੇ ਹੀ ਅਸੀਂ ਕਿਹਦੇ ਸਿਰ ਤੇ ਕਰਨੀ।
ਜੋ ਤੁਸੀਂ ਕਰ ਰਹੇ ਹੋ ਉਹ ਵੱਡੀ ਸੇਵਾ ਹੈ।
ਜੇ ਚਾਰ ਭਰਾ ਬਾਹਾਂ ਨਾਲ ਹੁੰਦੀਆਂ ਨਾ, ਫਿਰ ਬੰਦਾ ਗੱਜ ਕੇ ਵੱਡੀ ਸੇਵਾ ਵੀ ਹੱਥ ਪਾ ਲੈਂਦਾ ਕਿ ਚਲੋ ਮਾਲਕ ਕਿਰਪਾ ਕਰੇ। ਸਾਥ ਨਾ ਹੋਵੇ ਤਾਂ ਫਿਰ ਬੰਦਾ ਨਹੀਂ ਕਰ ਸਕਦਾ। ਸਾਨੂੰ ਪਿੱਛੋਂ ਪਤਾ ਹੁੰਦਾ ਕਿ ਦਵਾਈਆਂ ਦੀ ਕੋਈ ਟੈਨਸ਼ਨ ਨਹੀਂ, ਸਾਡੇ ਭਰਾ ਬੈਠੇ ਨੇ, ਤਾਂ ਫਿਰ ਬੰਦਾ ਅੱਗੋਂ ਗੱਜ ਵੱਜ ਕੇ ਜੰਗ ਦੇ ਮੈਦਾਨ 'ਚ ਜਾਂਦਾ। ਤਾਂ ਇੰਨੀਆਂ ਮਾਵਾਂ ਦਾ ਆਸ਼ੀਰਵਾਦ ਹੈ, ਸਾਨੂੰ ਰਲ ਮਿਲ ਕੇ ਇਕੱਠੇ ਨੂੰ ਮਿਲਣਾ। ਬਹੁਤ ਵਧੀਆ ਯਾਰ, ਧੰਨਵਾਦ, ਬਹੁਤ ਧੰਨਵਾਦ, ਧੰਨਵਾਦ। ਨੋਟ ਕਰਦੇ ਰਹੋ, ਕਿਸੇ ਨੂੰ ਕੋਈ ਵੀ ਦਿੱਕਤ ਆਵੇ ਆਪਣਾ ਨੰਬਰ ਵੀ ਦੇ ਦਿਓ ਕਿ ਕੱਲ ਨੂੰ ਮਰੀਜ਼ ਕੋਈ ਖੱਜਲ ਨਾ ਹੋਵੇ। ਹਾਂਜੀ ਬਾਪੂ ਜੀ, ਧਿਆਨ ਨਾਲ, ਧਿਆਨ ਨਾਲ, ਪੱਖਾ ਇੱਧਰ ਪੱਖਾ।
ਆਵਾਜ਼ ਸੁਣਦਾ ਪਿਆ ਸੀ, ਮੈਂ ਕਿਹਾ ਬੱਚਾ ਨਜ਼ਰ ਨਹੀਂ ਆ ਰਿਹਾ।
ਨਹੀਂ ਨਹੀਂ ਨਹੀਂ, ਹੋਰ ਠੀਕ ਹੋ?
ਅੱਛਾ, ਹਾਂਜੀ, ਟੈਸਟ ਮੇਰੇ ਹੋ ਗਏ ਜੀ।
ਸ਼ੁਕਰ ਹੈ।
ਤੇ ਹੁਣ ਉਹ ਕਹਿੰਦੇ ਆ, ਪੜਦੇ ਤੁਹਾਡੇ ਨੱਬੇ ਪਰਸੈਂਟ ਖਤਮ ਹੈ।
ਪੀਜੀਆਈ ਕਹਿੰਦੇ?
ਹਾਂ।
ਅੱਛਾ,
ਤੇ ਵੀ ਬਾਕੀ ਹੁਣ ਛੇ ਮਹੀਨੇ ਬਾਅਦ ਉਹਨਾਂ ਨੇ, ਪਤਾ ਨਹੀਂ ਪੰਜ ਮਹੀਨੇ ਬਾਅਦ ਉਹਨਾਂ ਨੇ ਬੁਲਾਇਆ ਤੇ ਇੱਕ ਐਨਕਾਂ ਲਿਖ ਕੇ ਦਿੱਤੀ ਉਹਨਾਂ ਨੇ।
ਕੋਈ ਨਹੀਂ, ਕਰਾ ਦਿੰਦੇ ਆ, ਆ ਜਾਓ। ਆ ਐਨਕ ਬਣਵਾ ਕੇ ਦਿਓ ਬਾਪੂ ਜੀ ਦੀ ਸਾਰੀ, ਆ ਐਨਕ ਬਣਵਾ ਕੇ ਦਿਓ। ਜਾਓ ਬਾਪੂ ਜੀ, ਇੱਥੇ इनकी आंखें की दिक्कत है, थोड़ा सा हाथ पकड़ के करवा दे इनका।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੇਰਾ ਬੇਟਾ ਤਾਂ ਮਿਲ ਕੇ ਗਿਆ ਹੁਣੀ, ਗੁਰਪ੍ਰੀਤ।
ਅੱਛਾ ਜੀ, ਹੁਕਮ ਲਾਓ, ਕੀ ਸੇਵਾ ਕਰੀ?
ਮੇਰੀ ਸੇਵਾ ਮਿਲੀ ਨਾ, ਬਾਂਹ ਟੁੱਟ ਗਈ ਸੀਗੀ।
ਅੱਛਾ, ਆਹ ਬਾਂਹ ਟੁੱਟੀ ਹੋਈ ਹੈ?
ਆ ਟੁੱਟਿਆ ਤੇ ਮੋਢਾ ਮੋਢਾ ਟੁੱਟ ਗਿਆ ਸੀਗਾ ਇੱਥੋਂ, ਤੇ ਮੋਢਾ ਸਰਕਲ ਕੇ ਪੂਰਾ ਪ੍ਰੋਪਰ ਜੁੜਿਆ, ਦਰਦ ਬਹੁਤ ਮੇਰੇ ਤੇ ਨਹੀਂ ਕਰਾਉਣਾ।
ਕਿੱਥੋਂ? ਅੱਛਾ, ਮੋਢਾ ਟੁੱਟ ਗਿਆ। ਤੁਸੀਂ ਡਾਕਟਰ ਨੂੰ ਚੈੱਕ ਕਰਾਇਆ? ਹੱਡੀਆਂ ਦੇ ਡਾਕਟਰ ਨੂੰ ਚੈੱਕ ਕਰਾਓ, ਚੈੱਕ ਕਰਾਓ, ਡਾਕਟਰ ਕੀ ਕਹਿੰਦੇ ਨੇ ਫਿਰ ਆਪਾਂ ਦੇਖਦੇ। ਵੀਰੇ ਚੈੱਕ ਕਰਾਓ ਮਾੜਾ ਜਿਹਾ।
ਇਹ ਨਾ ਬਹੁਤ ਲਾਚਾਰ ਜੀ ਔਰਤ ਹੈ ਵਿਚਾਰੀ, ਇਹਦੇ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ ਸੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁਕਮ ਲਾਓ। क्या हुआ बताओ, क्या हुआ?
ਐਕਸੀਡੈਂਟ हुआ तो ਸੱਟ ਲੱਗੀ ਹੋਈ ਹੈ।
किसी दिमाग की प्रॉब्लम है? आप बैठो, मैं अभी डॉक्टर को मिलवाता हूँ। इन्होंने कोई नहीं।
ਇਹਨਾਂ ਦੇ ਨਾ ਚ- ਵਿਚਾਰੀ ਝਾੜੂ ਭਾਂਡੇ ਭੁੰਡੇ ਧੋ ਕੇ ਗੁਜ਼ਾਰਾ ਕਰਦੀ
कार्ड बना आपका? कार्ड किनके पास है कार्ड आपका? अभी आपको आवाज़ लगाएंगे, फिर आप डॉक्टर से चेक करवा लेना।
लगी हुई है।
कोई हो जाएगा, घबराओ मत, हम यहीं पर हैं सारे।
ਇਹਦੇ ਬੱਚੇ ਵੀ ਛੋਟੇ ਛੋਟੇ ਜਿਹੇ ਆ।
हो जाएगा, हो जाएगा, ਮਾਲਕ ਕਿਰਪਾ ਕਰਨਗੇ, ਹੋ ਜਾਏਗਾ। ਜੋ ਵੀ ਇਹਨਾਂ ਦਾ ਹੱਲ ਹੋਇਆ ਅਸੀਂ ਜ਼ਰੂਰ ਕਰਾਂਗੇ। ਬੈਠੋ ਤੁਸੀਂ,
ਆਪ ਵੀ ਵਿਚਾਰੀ ਪੈਸੇ ਕੋਠੀਆਂ ਤੋਂ ਫੜ ਕੇ ਦਵਾਈ ਲਿਆਉਂਦੀ ਆ।
ਕੋਈ ਗੱਲ ਨਹੀਂ, ਜਾਓ ਜਾਓ ਫਿਰ,
ਮੈਂ thank you.
ਕੋਈ ਬਾਤ ਨਹੀਂ। ਹਾਂਜੀ ਮਾਤਾ ਜੀ, ਕਿਵੇਂ ਹੋ? ਕੀ ਹਾਲ ਚਾਲ, ਠੀਕ ਹੋ? ਕਾਹਦਾ ਆਪਰੇਸ਼ਨ ਲਿਖਿਆ ਡਾਕਟਰ ਨੇ?
ਆਪ ਕਹਿੰਦਾ ਕਹਿੰਦਾ ਨਸ ਦੱਬੀ ਗਈ ਹੈ ਬੰਦੇ ਸਾਰੀ ਪੇਨ।
ਅੱਛਾ, ਕੋਈ ਨਹੀਂ, ਕਰਾ ਦਿੰਦੇ। ਆਯੁਸ਼ਮਾਨ ਕਾਰਡ ਹੈਗਾ ਤੁਹਾਡੇ ਕੋਲ? ਕਿੱਥੇ ਹੈ?
ਘਰੇ ਪਿਆ।
ਕੋਈ ਨਹੀਂ, ਤੁਸੀਂ ਕਾਰਡ ਲਿਆਇਓ ਸ਼ਾਮੀ ਸਾਡੇ ਕੋਲ, ਜਿੱਥੇ ਅਸੀਂ ਮਿਲੇ ਸੀ ਉੱਥੇ ਲਿਆਇਓ, ਕਰਾ ਦਾਂਗੇ। ਬੇਫਿਕਰ ਰਹੋ, ਘਬਰਾਣਾ ਨਹੀਂ, ਜੋ ਮਦਦ ਹੋਈ ਅਸੀਂ ਤੁਹਾਡੇ ਕੋਲ ਜ਼ਰੂਰ ਕਰਾਂਗੇ।
ਜਲੰਧਰੋਂ ਆਏ ਅਸੀਂ, ਤੁਹਾਨੂੰ ਦੱਸਿਆ ਸੀਗਾ ਨਾ।
ਹਾਂ ਹਾਂ,
ਕੋਈ ਉੱਥੇ ਜਲੰਧਰ ਵੀ ਇਲਾਜ ਨਹੀਂ ਮੇਰੇ ਤੋਂ ਕਰਾ ਹੁੰਦਾ, ਬਹੁਤ ਗਰੀਬ ਆ, ਉਹੀ ਦਿਹਾੜੀ ਕਰਦੇ ਹੋਏ ਫਿਰਦੇ।
ਸਾਡੇ ਕੋਲ ਜਲੰਧਰ ਟੀਮ ਇੱਥੇ ਆਈ ਹੋਈ, ਮੈਂ ਤੁਹਾਡੇ ਜਲੰਧਰ ਟੀਮ ਨਾਲ ਹੀ ਗੱਲ ਕਰਾ ਦਿੰਦਾ। ਤੁਸੀਂ ਆਰਾਮ ਨਾਲ ਬੇਫਿਕਰ ਹੋ ਕੇ ਇਲਾਜ ਕਰਾਇਓ, ਘਬਰਾਇਓ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੰਬਾਲੇ ਸ਼ਹਿਰ ਤੋਂ ਆਏ ਵੀਰ ਜੀ। ਆਹ ਨਾ ਬੱਚਾ ਬੋਲਦਾ ਸੁਣਦਾ ਨਹੀਂ।
ਹਾਂਜੀ ਹਾਂਜੀ ਜੀ,
ਚੰਡੀਗੜ੍ਹ ਪੀਜੀਆਈ ਤੇ ਅਸੀਂ ਜਾ ਆਏ, ਉੱਥੇ ਇਹਦਾ ਇੰਪਲਾਂਟ ਨਹੀਂ ਹੋਣਾ ਕੰਨ ਦਾ।
ਹਾਂ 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 ਹਾਂ
ਤੇ ਇਹ ਮੋਹਾਲੀ ਸੈਕਟਰ ਸਤੱਤਰ ਹਸਪੀਟਲ ਹਸਪੀਟਲ ਸੁਹਾਨਾ, ਪ੍ਰਾਈਵੇਟ ਹੈ ਵੀਰੇ।
ਹਾਂ, ਸਰਕਾਰੀ ਪ੍ਰਾਈਵੇਟ ਹੈ? ਸਰਕਾਰੀ ਕਿੰਨੇ ਪੈਸੇ ਮੰਗਦੇ ਹੋ?
ਉਹ ਇਹਦੇ ਕਾਰਡ ਦੇਖੋ,
ਕਾਰਡ ਦਿਖਾਓ।
ਸਾਰੀ ਰਿਪੋਰਟਾਂ ਤਿਆਰ ਨੇ, ਬਸ ਇੱਕ ਪੇਮੈਂਟ।
ਕਿੰਨੇ ਪੈਸੇ ਮੰਗਦੇ ਹੋ?
ਇਹਦੇ ਉੱਪਰ ਖਰਚਾ ਲਿਖਿਆ, ਮੈਂ ਡਾਕਟਰ ਦੀ ਮੋਹਰ, ਸਾਈਨ ਸਭ ਕੁਝ ਕਰਾ ਕੇ ਲਿਆ। ਹਸਪੀਟਲ ਸੁਹਾਨਾ, ਇਹ ਬੈਕ ਸਾਈਡ ਤੇ ਖਰਚਾ ਲਿਖਿਆ ਹੋਇਆ।
ਛੇ ਲੱਖ ਰੁਪਇਆ।
ਹਾਂਜੀ।
ਪਰ ਫਿਰ ਵੀ ਤੁਸੀਂ ਸਾਡੇ ਕੋਲ ਨੰਬਰ ਲਿਖਾ ਜਾਓ ਆਪਣਾ, ਜੇ ਕੋਈ ਅਰੇਂਜਮੈਂਟ ਹੁੰਦਾ ਤੁਹਾਨੂੰ ਅਸੀਂ ਫੋਨ ਕਰ ਦਾਂਗੇ।
ਬੁਲਾਏ ਤੇ ਵੀ ਉਰੇ ਕਿਸੇ ਡਾਕਟਰ ਨੂੰ ਦਿਖਾ ਦਿੰਦੇ।
ਹਾਂ ਹਾਂ, ਇੱਥੇ ਚੈੱਕ ਕਰਾਓ ਜਿੱਥੇ ਹੋ ਸਕੇ। ਹਾਂ ਹਾਂ ਹਾਂ, ਬੈਠੋ ਬੈਠੋ। ਕਾਰਡ ਬਣਵਾਇਆ ਨਾ ਆਪਣਾ? ਇਹ ਹੁਣ ਬਣਵਾਇਆ?
ਹਾਂਜੀ, ਨਹੀਂ, ਹੁਣ ਨਹੀਂ।
ਸਰ, ਕੈਸੇ ਹੋ ਸਰ? ਬਹੁਤ ਧੰਨਵਾਦ ਸਰ, thank you, ਬਹੁਤ ਬਹੁਤ ਧੰਨਵਾਦ, thank you sir. Hello ma'am, thank you ਜੀ, ਬਹੁਤ ਧੰਨਵਾਦ, ਤੁਸੀਂ ਆਪਣਾ ਇੰਨਾ ਕੀਮਤੀ ਟਾਈਮ ਕੱਢ ਕੇ ਸੇਵਾ ਨਿਭਾ ਰਹੇ ਹੋ ਸਾਡੇ ਨਾਲ। ਸਭ ਠੀਕ ਚੱਲ ਰਿਹਾ? ਪੇਸ਼ੈਂਟ ਦੇਖ ਲਿਓ ਸਰ ਜਿੰਨੇ ਵੀ, ਜਿੰਨਾਂ ਦਾ ਵੀ ਹੱਲ ਹੋ ਸਕੇ, ਕੋਈ ਰਹਿ ਨਾ ਜਾਵੇ। ਤੇ ਸ਼ੁਕਰੀਆ, ਪਰਮਾਤਮਾ ਤੁਹਾਨੂੰ ਤਰੱਕੀ ਦੇਵੇ, ਹਮੇਸ਼ਾ ਸਾਡਾ ਸਾਥ ਦਿੰਦੇ ਹੋ। Thank you ma'am ਤੁਹਾਡਾ ਵੀ, ਸੰਡੇ ਨੂੰ ਸਪੈਸ਼ਲੀ ਤੁਸੀਂ ਸੇਵਾ ਕਰਨ ਆਏ ਹੋ, ਬਹੁਤ ਧੰਨਵਾਦ। ਹੋਰ ਸਰ, ਕੋਈ ਚੀਜ਼ ਦੀ ਕੋਈ ਦਿੱਕਤ, ਕੋਈ ਲੋੜ? ਤੁਸੀਂ ਦੇਖੋ ਕਿ ਕੈਂਪ ਤੇ Ek Zaria ਫਾਊਂਡੇਸ਼ਨ ਦਾ ਕੈਂਪ ਚੱਲ ਰਿਹਾ ਨਾਲ ਨਾਲ, ਔਰ ਨਾਲ ਨਾਲ ਜਿੰਨੇ ਵੀ ਮਰੀਜ਼ਾਂ ਦੇ ਐਕਸ-ਰੇ ਜਾਂ ਸੀਟੀ ਸਕੈਨਾਂ ਨਿਕਲ ਰਹੀਆਂ ਨੇ, ਉਹ ਨਾਲ ਨਾਲ ਹੀ ਗੱਡੀਆਂ ਭਰ ਕੇ ਸਾਰੀਆਂ ਜਿਹੜੀਆਂ ਉਹ ਪੇਸ਼ੈਂਟਾਂ ਦੀਆਂ ਭੇਜੀਆਂ ਜਾ ਰਹੀਆਂ ਨੇ। ਬੜੀ ਮਾਲਕ ਦੀ ਕਿਰਪਾ ਹੈ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਟੈਸਟ ਕਰਾਉਣ ਚੱਲੇ ਹੋ ਸਾਰੇ ਆਪਣੇ? ਕਿੱਥੋਂ ਆਏ ਹੋ? ਅੱਛਾ, ਕੈਸੇ ਹੋ ਆਪ, ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਐਕਸ-ਰੇ ਕਰਾਉਣ ਚੱਲੇ ਹੋ ਸਾਰੇ?
ਹਾਂਜੀ ਹਾਂਜੀ, ਮੇਰੇ ਨੌਨ ਚ ਨੇ ਅਹ, ਸਾਮ ਬਹਾਦਰ ਜੀ, ਇਹਨਾਂ ਨਾਲ ਚੱਲਿਆ ਜੀ।
ਅੱਛਾ ਅੱਛਾ ਅੱਛਾ। ਇਹਨਾਂ ਦੇ ਕੀ, ਇਹ ਆਪ ਹੀ ਪੇਸ਼ੈਂਟ ਨੇ?
ਇਹ ਆਪ ਹੀ ਪੇਸ਼ੈਂਟ ਨੇ ਜੀ।
ਅੱਛਾ, ਤੇ ਆਪਣਾ ਇਲਾਜ ਨਹੀਂ ਕਰਾ ਸਕਦੇ?
ਇਹ ਇਲਾਜ ਨਹੀਂ ਕਰਾ ਪਾ ਰਹੇ ਜੀ।
ਇਹਨਾਂ ਦੀ ਕੀ ਲਿਖੀ ਡਾਕਟਰ ਨੇ? C T scan?
CT scan ਨਹੀਂ ਲਿਖੀ ਇਹਨਾਂ ਨੇ, ਬਲੱਡ ਟੈਸਟ ਹੋਏ, ਇਹਨਾਂ ਦਾ ਆਪਰੇਟ ਹੋਣਾ ਪੱਥਰੀ ਦਾ, ਐਕਸਰਾ ਕਰਾਉਣ।
ਹੁਣ ਕਿੱਥੇ ਚੱਲੇ ਹੋ ਤੁਸੀਂ ਸਾਰੇ? ਐਕਸ-ਰੇ ਕਰਾਉਣ। ਕਰਾ ਲਓ, ਕਰਾ ਲਓ, ਫਟਾਫਟ ਐਕਸ-ਰੇ ਕਰਾ ਕੇ ਆ ਜਾਓ।
ਬਹੁਤ ਬਹੁਤ ਧੰਨਵਾਦ।
ਕੋਈ ਗੱਲ, ਮਾਲਕ ਦਾ ਧੰਨਵਾਦ, ਮਾਲਕ ਦਾ ਧੰਨਵਾਦ, ਵਾਹਿਗੁਰੂ ਦਾ ਧੰਨਵਾਦ। ਸਰਬੱਤ ਦਾ ਭਲਾ ਮੰਗਿਓ, ਮਾਲਕ ਸਾਡੇ ਕੋਲ ਐਂ ਸੇਵਾ ਲੈਂਦੇ ਰਹੇ। ਤੁਹਾਡਾ ਕੀ ਜੀ?
ਐਕਸ ਐਕਸਰੇ ਕਰਾਉਣਾ ਬੇਟਾ, ਆਰਥਰਾਈਟ।
ਅੱਛਾ, ਕੀ ਦਿੱਕਤ ਤੁਹਾਨੂੰ? ਅੱਛਾ ਅੱਛਾ, ਕੋਈ ਗੱਲ ਨਹੀਂ, ਤੁਸੀਂ ਨਾਲ ਹੀ ਹੋ? ਕਰਾਓ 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 ਮੇਰੀ ਸਰਕਾਰ, ਤੁਸੀਂ ਤਾਂ ਮੇਰੇ ਬਹੁਤ ਖਾਸ ਹੋ ਯਾਰ। Thank you, thank you, ਬਹੁਤ ਧੰਨਵਾਦ, thank you. ਕਰਾਓ ਤੁਸੀਂ ਸਾਰੇ, ਕਰਾ ਕੇ ਐਕਸਰੇ ਫਟਾਫਟ ਆ ਜਾਓ, ਫਿਰ ਅਸੀਂ ਦੂਜੀ ਗੱਡੀ ਭੇਜੀਏ।
ਹੈਲਪਰ ਭੇਜੋ ਨਾਲ ਮੇਰੇ ਕੋਈ ਹੈਲਪਰ।
ਹੈ? ਹਾਂ ਹਾਂ, ਭੇਜ ਰਹੇ। ਮੇਰੀ ਗੱਲ ਸੁਣੋ ਵੀਰੇ, ਤੁਸੀਂ ਇਹਨਾਂ ਦੀ ਹੈਲਪ ਕਰਨੀ ਉੱਥੇ ਜਾ ਕੇ ਨਾਲ, ਠੀਕ ਹੈ? ਇਹ ਵਿਚਾਰੇ ਚੱਲ ਨਹੀਂ ਸਕਦੇ, ਇਹ ਇਹਨਾਂ ਦੀ ਜਿਹੜੇ ਠੀਕ ਨੇ ਵਿਚਾਰੇ, ਇਹਨਾਂ ਦੀ ਹੈਲਪ ਕਰ ਦਿਓ, ਠੀਕ ਹੈ? ਇਹ ਕਰਨਗੇ।
हमको देखिए कराएं कि नहीं कराएं?
ਕਰਾਓ ਕਰਾਓ, ਡਾਕਟਰ ਨੇ ਲਿਖੀ ਹੈ ਨਾ, ਕਰਵਾਓ ਕਰਵਾਓ। ਜਿਨ੍ਹਾਂ ਦੀ ਵੀ ਡਾਕਟਰ ਨੇ ਸਕੈਨ ਲਿਖੀ ਹੈ, ਸਾਰੇ ਐਕਸਰੇ ਕਰਾ ਕੇ ਹੁਣੀ ਆ ਜਾਓ ਇੱਥੇ ਦਵਾ ਦਵ, ਨਾਲ ਹੀ ਡਾਕਟਰ ਕੋਲ ਚੈੱਕ ਕਰਾ ਕੇ ਤੁਹਾਡਾ ਇਲਾਜ ਕਰਾ ਦਾਂਗੇ, ਠੀਕ ਹੈ ਜੀ? ਤੁਸੀਂ ਅਰਦਾਸ ਕਰਿਓ ਇਹਨਾਂ ਵਾਸਤੇ। ਹੋਰ ਚਿਰਾਗ ਭਾਜੀ ਕਿਵੇਂ ਹੋ? ਇਹ ਸਾਡੇ ਟੀਮ ਮੈਂਬਰ ਨੇ, ਭਰਾ ਸਪੈਸ਼ਲੀ ਆਏ ਨੇ ਸੇਵਾ ਕਰਨ ਲਈ ਪਾਣੀਪਤ ਤੋਂ, ਹਰ ਵਾਰੀ ਆਉਂਦੇ ਨੇ ਹਰ ਸਾਲ, ਸ਼ਾਹਬਾਦ ਤੋਂ, ਸੌਰੀ ਮੈਂ ਪਾਣੀਪਤ ਪਤਾ ਨਹੀਂ ਕਿਉਂ ਕਹਿ ਦਿੰਦਾ ਹਮੇਸ਼ਾ। Doctor Sahib, thank you sir, thank you, ਬਹੁਤ ਧੰਨਵਾਦ ਸਰ, ਤੁਸੀਂ ਆਏ, ਬਹੁਤ ਸ਼ੁਕਰੀਆ। ਇਹ ਡਾਕਟਰ ਰਵੀ ਨੇ ਸਾਡੇ, ਇਹਨਾਂ ਨੇ ਹੜ੍ਹਾਂ 'ਚ ਵੀ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਹੈ, ਔਰ ਇਹ ਡਾਕਟਰ ਘੱਟ ਸਾਡੇ ਭਰਾ ਨੇ, ਕਿਉਂਕਿ ਸਾਡੀ ਐਨ ਜੀ ਓ ਦੀ ਜਰਨੀ ਦੇ ਵਿੱਚ ਇਹਨਾਂ ਨੇ ਬੜੀ ਨੇੜਿਓਂ ਸਾਨੂੰ ਦੇਖਿਆ ਤੇ ਬੜੀ ਸ਼ੁਰੂ ਤੋਂ ਪਹਿਲੀਆਂ ਚੋਂ ਜਿਹੜੇ ਸਭ ਤੋਂ ਚੰਗੇ ਡਾਕਟਰ ਸਾਨੂੰ ਪਹਿਲੇ ਮਿਲੇ ਸੀ, ਹੀ ਵਾਸ ਡਾਕਟਰ ਰਵੀ। ਤਾਂ ਬੜਾ ਸਾਥ ਹੈ, ਚੌਵੀ ਘੰਟੇ ਜਦੋਂ ਮਰਜ਼ੀ ਇਹਨਾਂ ਕੋਲ ਮਰੀਜ਼ ਭੇਜ ਦਿਓ। ਔਰ ਇਕੱਲਾ ਮੈਂ ਹੀ ਨਹੀਂ ਇਹਨਾਂ ਦੀ ਤਾਰੀਫ ਕਰਦਾ, ਇਹਨਾਂ ਦੀ ਪੂਰਾ ਸ਼ਹਿਰ ਤਾਰੀਫ ਕਰਦਾ। ਮਾਡਲ ਟਾਊਨ ਦੇ ਵਿੱਚ ਸਰ ਦਾ ਆਪਣਾ ਕਲੀਨਿਕ ਹੈ ਔਰ ਇੱਕ ਹਸਪੀਟਲ ਹੈ, ਤੇ ਮਤਲਬ ਹਰ ਬੰਦੇ ਦੀ ਜ਼ੁਬਾਨ ਤੇ ਡਾਕਟਰ ਰਵੀ ਲਈ ਦੁਆਵਾਂ ਹੀ ਨਿਕਲਦੀਆਂ। ਔਰ ਕਹਿ ਲਓ ਕਿ ਡਾਕਟਰ ਰਵੀ ਵਰਗੇ ਸਮਾਜ 'ਚ ਉਹ ਡਾਕਟਰ ਨੇ ਜਿਹੜੇ ਵਾਕਈ, ਮੈਂ ਕੋਈ ਝੂਠੀ ਤਾਰੀਫ ਤੁਹਾਨੂੰ ਪਤਾ ਮੈਂ ਕਰਦਾ ਨਹੀਂ, ਔਰ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਮੇਰੀ ਡਾਕਟਰਾਂ ਨਾਲ ਬਣਦੀ ਨਹੀਂ, ਤੇ ਡਾਕਟਰਾਂ ਨੂੰ ਵੀ ਲੱਗਦਾ ਕਿ ਮੈਂ ਡਾਕਟਰਾਂ ਦੇ ਖਿਲਾਫ ਹਾਂ, ਪਰ ਇੱਦਾਂ ਨਹੀਂ ਹੈ, ਚੰਗੇ ਡਾਕਟਰਸ ਵੀ ਹੈਗੇ ਨੇ। ਤੇ ਡਾਕਟਰ ਰਵੀ ਇੱਕ ਐਸੇ ਸ਼ਖਸ ਨੇ ਜਿਨ੍ਹਾਂ ਨੇ ਹਮੇਸ਼ਾ ਹੀ ਕਿਸੇ ਵੀ ਪੇਸ਼ੈਂਟ ਨੂੰ ਪੈਸਿਆਂ ਕਰਕੇ ਨਹੀਂ ਕੀਤਾ ਕਿ ਜੇ ਤੇਰੇ ਕੋਲ ਪੈਸੇ ਨਹੀਂ ਹੈ ਤਾਂ ਤੂੰ ਜਾ। ਆਪਣੇ ਕਲੀਨਿਕ ਤੇ ਵੀ ਮੈਨੂੰ ਲੱਗਦਾ ਕਿ ਰੋਜ਼ ਜੇ ਚਾਰ ਪੰਜ ਸੌ ਮਰੀਜ਼ ਦੇਖਦੇ ਨੇ ਤਾਂ ਸੌ ਮਰੀਜ਼ ਐਸੇ ਦੇਖਦੇ ਨੇ ਜਿਹੜੇ ਫ੍ਰੀ ਦੇਖਦੇ ਨੇ। ਔਰ thank you sir, ਬਹੁਤ ਧੰਨਵਾਦ, thank you.
ਰੱਬ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਵਾਹਿਗੁਰੂ ਸਭ ਨੂੰ, ਸਭ ਨੂੰ। ਡਾਕਟਰ ਸਾਹਿਬ ਅਸੀਂ ਦੁਆਵਾਂ ਕਰਿਓ, ਮਾਲਕ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਕਰਾਓ ਕਰਾਓ, ਚੈੱਕ ਕਰਾਓ ਡਾਕਟਰ ਸਾਹਿਬ ਨੂੰ ਆਰਾਮ ਨਾਲ। ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਜੀ ਤੁਸੀਂ ਸਾਰੇ।
Big fan of yours, sir.
ਨਹੀਂ ਨਹੀਂ, thank you ਭੈਣੇ, ਅਸੀਂ ਤੁਹਾਡੇ ਫੈਨ ਆ। ਬਹੁਤ ਧੰਨਵਾਦ ਭੈਣੇ ਤੁਹਾਡਾ ਸਾਰਿਆਂ ਦਾ, ਤੁਸੀਂ ਸੰਡੇ ਸਪੈਸ਼ਲੀ ਇਸ ਕੈਂਪ ਲਈ ਆਏ ਹੋ। ਔਰ ਇਹ ਇਕੱਲਾ ਇੱਕ ਮੈਡੀਕਲ ਕੈਂਪ ਨਹੀਂ ਹੈ, ਇਹ ਉਹਨਾਂ ਲੋਕਾਂ ਦੀਆਂ ਦੁਆਵਾਂ ਅਸੀਸਾਂ ਨੇ ਜਿਨ੍ਹਾਂ ਕੋਲ ਇਲਾਜ ਵਾਸਤੇ ਆਪਣੇ ਪੈਸੇ ਨਹੀਂ। ਤਾਂ ਬਹੁਤ ਸ਼ੁਕਰੀਆ, ਸ਼ਿੱਦਤ ਨਾਲ ਆਪਣੀ ਸੇਵਾ ਨਿਭਾਇਓ। ਹਰ ਮਰੀਜ਼ ਦੇ ਵਿੱਚ ਆਪਣੀ ਮਾਂ, ਆਪਣਾ ਬਾਪ, ਆਪਣਾ ਭਰਾ, ਆਪਣਾ ਬੱਚਾ ਦੇਖਿਓ, ਕਿਉਂਕਿ ਵਕਤ ਦਾ ਕੁਝ ਨਹੀਂ ਪਤਾ ਹੁੰਦਾ। ਅਸੀਂ ਸਾਰੀ ਜ਼ਿੰਦਗੀ ਐ ਨਹੀਂ ਕਰਦੇ ਰਹਿੰਦੇ, ਪਰਮਾਤਮਾ ਕਦੀ ਐਵੇਂ ਹੀ ਕਰਾ ਲੈਂਦਾ। ਤਾਂ ਇਹ ਹੱਥਾਂ ਦੇ ਵਿੱਚ ਤਾਂ ਹੀ ਕੁਝ ਪਾਏਗਾ ਜੇ ਅਸੀਂ ਆਪ ਕਦੀ ਕੁਝ ਦਿੱਤਾ ਹੋਏਗਾ। ਸਾਡੇ ਆਪ ਦੇ ਖਾਤੇ ਖਾਲੀ ਹੋਣ, ਅਸੀਂ ਕਿਸੇ ਨੂੰ ਮਾਇਆ ਦੇ ਸਕਦੇ ਹਾਂ? ਇੱਦਾਂ ਹੀ ਦੁਆਵਾਂ ਦੇ ਖਾਤੇ ਨੇ, ਆਪਣੀ ਦੁਆਵਾਂ ਦੇ ਖਾਤੇ ਫੁੱਲ ਰੱਖੋ ਕਿ ਕੱਲ੍ਹ ਨੂੰ ਮਹਾਰਾਜ ਅੱਗੇ ਅਸੀਂ ਅਰਦਾਸ ਕਰੀਏ ਤੇ ਸਾਡੀ ਉਹ ਅਰਦਾਸ ਪੂਰੀ ਉਤਰੇ। ਨਹੀਂ ਤਾਂ ਮਾਲਕ ਕਵੇ ਤੂੰ ਕਦੀ ਜਮ੍ਹਾਂ ਕੁਛ ਕਰਾਇਆ ਨਹੀਂ, ਤੈਨੂੰ ਮੈਂ ਦਵਾਂ ਕੀ? ਸਾਰਾ ਦਿਨ ਲੋਕਾਂ ਦੀਆਂ ਚੁਗਲੀਆਂ, ਗਾਲਾਂ, ਮਤਲਬ ਹੀ ਆਪਣੇ ਬਾਰੇ ਸੋਚਿਆ, ਆਪਣੇ ਪਰਿਵਾਰ ਬਾਰੇ ਸੋਚਿਆ, ਕਿਸੇ ਹੋਰ ਬਾਰੇ ਤਾਂ ਸੋਚਿਆ ਹੀ ਨਹੀਂ। ਤਾਂ ਕਿਸੇ ਹੋਰ ਬਾਰੇ ਸੋਚੋ, ਪਰਮਾਤਮਾ ਤੁਹਾਡੇ ਬਾਰੇ ਸੋਚੇਗਾ। ਤਾਂ ਧੰਨਵਾਦ, ਟੈਸਟ ਕਰੋ, ਮਰੀਜ਼ਾਂ ਨੂੰ ਕੋਈ ਦਿੱਕਤ ਨਾ ਆਵੇ। ਬਹੁਤ ਧੰਨਵਾਦ, ਬੜੇ ਪਿਆਰ ਨਾਲ ਸਤਿਕਾਰ ਨਾਲ ਸਭ ਨੂੰ ਪੇਸ਼ ਆਓ। ਕੋਈ ਵਾਰ ਮਰੀਜ਼ ਵਿਚਾਰਾ ਪਰੇਸ਼ਾਨ ਹੁੰਦਾ, ਦੋ ਚਾਰ ਵਾਰ ਜ਼ਿਆਦਾ ਸਵਾਲ ਪੁੱਛਦਾ ਤਾਂ ਖਿਝਣਾ ਨਹੀਂ, ਠੀਕ ਹੈ ਜੀ। ਬਹੁਤ ਧੰਨਵਾਦ, thank you ਭੈਣੇ, thank you. ਆ ਜਾਓ, ਆ ਜਾਓ, ਆ ਜਾਓ, ਆ ਜਾਓ ਸਰ। Thank you ਜੀ, thank you so much sir, ਬਹੁਤ ਮਿਹਰਬਾਨੀ ਸਰ, ਤੁਸੀਂ ਸਪੈਸ਼ਲੀ ਸਾਡੇ ਲਈ ਆਏ ਹੋ, ਬਹੁਤ ਸ਼ੁਕਰੀਆ, ਪਰਮਾਤਮਾ ਕਿਰਪਾ ਕਰੇ ਔਰ ਬਹੁਤ ਧੰਨਵਾਦ। ਕੋਈ ਦਿੱਕਤ ਆਈ ਸਰ ਸਾਨੂੰ ਦੱਸਿਓ please. Thank you sir, please ਕਰੋ continue. Thank you, thank you sir, thank you ma'am, ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਹੁਤ ਸ਼ੁਕਰੀਆ ਹਰ ਵਾਰ ਦੀ ਤਰ੍ਹਾਂ ਸੇਵਾ ਨਿਭਾਉਣ ਲਈ। Thank you ਵੀਰੇ ਤੁਹਾਡਾ ਵੀ, thank you ਭੈਣੇ ਤੁਹਾਡਾ ਵੀ ਧੰਨਵਾਦ, ਬਾਪੂ ਜੀ ਤੁਹਾਡਾ ਵੀ ਭੈਣੇ thank you, ਤੁਹਾਡਾ ਵੀ ਭੈਣੇ ਬਹੁਤ ਬਹੁਤ ਸ਼ੁਕਰੀਆ। ਤੁਸੀਂ ਅੱਖਾਂ ਦਾ ਹਮੇਸ਼ਾ ਸਾਡਾ ਸਾਥ ਦਿੱਤਾ ਤੇ ਸੇਵਾ ਨਿਭਾਈ ਹੈ ਮੈਮ, ਪਰਮਾਤਮਾ ਤੁਹਾਨੂੰ ਬਹੁਤ ਤਰੱਕੀ ਦੇਵੇ, ਖੁਸ਼ ਰਹੋ, ਐਂ ਹੀ ਸੇਵਾ ਕਰਦੇ ਰਹੋ। Thank you. ਬੈਠੀਏ ਸਰ, ਬੈਠ ਬੈਠੀਏ, ਬੈਠ ਕਰੋ, ਠੀਕ ਹੈ। ਕੋਈ ਦਿੱਕਤ ਹੋਈ ਸਾਨੂੰ ਪਲੀਜ਼ ਦੱਸਿਓ। Thank you, thank you. ਪਰ ਹੁਣ ਇਹਦਾ ਸੱਤ ਸਾਲ ਦਾ ਹੀ ਕਰੀਏ,
ਸੱਤ ਸਾਲ 'ਚ ਰਿਜ਼ਲਟ ਅੱਛੇ ਨਹੀਂ ਆਣੇ। ਜਿਹੜੇ ਕਹਿ ਰਹੇ ਕਿ ਰਿਜ਼ਲਟ ਆਣੇ, ਉਹਨਾਂ ਨਾਲ ਆਪਾਂ ਇੱਕ ਵਾਰ ਗੱਲ ਕਰਕੇ ਗੱਲ ਕਰ ਲਾਂਗੇ।
ਉਹ ਤਾਂ ਆਪਾਂ ਨੂੰ ਪਤਾ ਹੀ ਹੈ ਸਰ ਉਹਨਾਂ ਨੇ ਕਿੱਥੇ। ਫਿਰ ਇਹਨਾਂ ਕੋਲ ਸੋਹਾਣਾ ਹਸਪੀਟਲ ਹੈ ਸਰ, ਉਹ ਚੈਰੀਟੇਬਲ, ਉਹ ਤਾਂ ਆਬਵੀਅਸਲੀ ਕਿ ਨਹੀਂ।
ਅਗਰ ਉਹ ਕਹਿੰਦੇ, ਪੀਜੀਆਈ ਨੇ ਕਿਉਂ ਰਿਫਿਊਜ਼ ਕੀਤਾ?
ਹਾਂ ਹਾਂ, ਉਹੀ ਤਾਂ ਪ੍ਰੋਬਲਮ ਹੈ ਸਰ, ਆਪਾਂ ਨੂੰ ਪਤਾ ਤਾਂ ਹੈ ਕਿ ਇਹ ਕਿਉਂ ਕਰਨਾ ਚਾਹੁੰਦੇ ਨੇ, ਹੁਣ ਆਪਾਂ ਨੂੰ ਤਾਂ ਪਤਾ ਹੀ ਹੈ।
ਤਾਂ ਹੀ ਰਿਫਿਊਜ਼ ਕੀਤਾ ਕਿ ਰਿਜ਼ਲਟ ਨਹੀਂ ਆਣੇ। ਪਰ ਇਹਨਾਂ ਦੀ
इनको बोलो लिख के दोगे कि फायदा होगा, मैं छह लाख दे दूंगा, लिख के देंगे?
गारंटी दे रहे हैं सर।
लो गारंटी, लिख के गारंटी दो, छह लाख रुपए मैं दे दूंगा।
एक बार उनसे बात कर लेते हैं हम, कोई ना। अ, सचिन भाजी, इनके डॉक्टर साहब का नंबर है?
आप उनको बोलो हमें गारंटी दो।
हाँ जी।
ਸਚਿਨ ਭਾਜੀ ਨਾਲ ਗੌਰਵ ਗੱਲ ਕਰਾ ਦੀ, ਗੱਲ ਕਰ।
ਮੈਂ ਭੇਜਦਾ ਸਰ, ਇੱਥੇ ਹੀ ਭੇਜਦਾ ਜੀ ਭਾਈ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਬਾਈ ਜੀ ਤੁਹਾਡਾ ਸਾਰਿਆਂ ਦਾ, ਹਰ ਵਾਰ ਦੀ ਤਰ੍ਹਾਂ ਤੁਸੀਂ ਲੰਗਰ ਦੀ ਸੇਵਾ ਨਿਭਾਉਂਦੇ ਹੋ ਬਾਈ ਜੀ, ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਿ ਤੁਸੀਂ ਸੇਵਾ ਨਿਭਾ ਰਹੇ ਹੋ। ਬਹੁਤ ਸ਼ੁਕਰੀਆ, ਤੁਹਾਨੂੰ ਹੋਰ ਭਾਗ ਲਾਵੇ। ਧੰਨਵਾਦ ਬਾਈ ਜੀ, ਬੜਾ ਧੰਨਵਾਦ, ਬੜਾ ਧੰਨਵਾਦ। ਡਿਊਟੀ ਪਰਮਾਤਮਾ ਸਭ ਦੀ ਲਾਉਂਦਾ, ਕੋਈ ਆਪਣੀ ਡਿਊਟੀ ਸਮਝਦਾ ਨਹੀਂ। ਹੁਣ ਪਰਮਾਤਮਾ ਨੇ ਆਵਾਜ਼ ਮਾਰ ਕੇ ਜਾਂ ਹੱਥ ਫੜ ਕੇ ਤਾਂ ਆਉਣਾ ਨਹੀਂ ਕਿ ਚੱਲ ਭਾਈ ਕਰ, ਤਾਂ ਪਰਮਾਤਮਾ ਨੇ ਬੁੱਧੀ ਦੇਤੀ, ਵਿਵੇਕ ਦੇਤਾ, ਗੁਰਬਾਣੀ ਗਿਆਨ ਦੇਤਾ, ਅਮਲ ਕਰਨਾ ਤਾਂ ਆਪਣੇ ਹੱਥ ਹੈ। Thank you Sardar ji ਤੁਹਾਡਾ ਵੀ, ਤੁਸੀਂ ਸੇਵਾ ਨਿਭਾ ਰਹੇ ਹੋ, ਬਹੁਤ ਸ਼ੁਕਰੀਆ ਇਹਨਾਂ ਲੋੜਵੰਦ ਮਰੀਜ਼ਾਂ ਲਈ, ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ, thank you, ਬਹੁਤ ਧੰਨਵਾਦ, ਧੰਨਵਾਦ, ਧੰਨਵਾਦ। दो पेशेंट है, ओके। आपको शुगर है, कौन सी क्लास में हो? सिक्स्थ में। क्या बनना बड़े होगे बेटा?
कितनी एमजी लगती है आपको?
हैं डॉक्टर? क्या करोगे डॉक्टर बन के? सेवा करोगे लोगों की? शाबाश, गॉड ब्लेस जी। ਨੂੰ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਸਾਹ ਚੜਦਾ ਬਹੁਤ ਜ਼ਿਆਦਾ, ਤੁਰ ਨਹੀਂ ਹੁੰਦਾ।
ਡਾਕਟਰ ਸਾਹਿਬ ਕੋਈ ਲੈ ਜਾ ਸਿੱਧਾ। ਟੈਸਟ ਲਿਖੇ ਨੇ, ਕਰਾ ਦਿਓ, ਕਰਾ ਦਿਓ। ਇਹ ਤੁਹਾਡੇ ਕੀ ਲੱਗਦੇ ਨੇ ਮਾਤਾ ਜੀ?
ਮੰਮੀ ਹੈ ਮੇਰੇ।
ਮੰਮੀ ਹੈ। ਵਾਹਿਗੁਰੂ। ਬੈਠੋ ਜੀ, ਬੈਠੋ, ਧਿਆਨ ਨਾਲ ਆ ਟੈਸਟ ਕਰ ਦਿਓ ਮਾਤਾ ਜੀ।
ਮੈਂ ਵੀ ਮੈਂ ਵੀ ਕਾਰਡ ਬਣਵਾਇਆ ਦਿੱਤਾ ਸੀ, ਪਤਾ ਨਹੀਂ।
ਕਰਾ ਲਓ, ਕਰਾ ਲਓ ਤੁਸੀਂ ਇਹਨਾਂ ਕੋਲ ਕਰਾ ਦੇਣ ਕਰ।
ਇੰਦਰ ਅੱਖਾਂ ਚੈੱਕ ਕਰਵਾਉਣੀਆਂ ਸੀ।
ਤੁਸੀਂ ਮਾਤਾ ਜੀ ਦੇ ਟੈਸਟ ਕਰਾ ਲਓ, ਕਰਾ ਲੈਣੇ ਮਾਤਾ ਜੀ ਸਾਰਾ ਕੁਝ।
ਸ਼ੁਕਰੀਆ, ਤੁਹਾਡੀ ਬਹੁਤ ਤਾਰੀਫ ਸੁਣੀ ਦੀ ਹੈ।
ਮਾਲਕ ਮਾਲਕ ਦੀ ਕਿਰਪਾ ਜੀ, ਬੜੀ ਮਾਲਕ ਦੀ ਕਿਰਪਾ। ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ ਜੀ? ਸਤਿ ਸ਼੍ਰੀ ਅਕਾਲ। ਆ ਜਾਓ, ਆ ਜਾਓ। Hello, now we should be frank, we are meeting second time. ਆ ਜਾਓ ਦੀਦੀ, ਆ ਜਾਓ। ਹੋਰ ਕਿਵੇਂ ਠੀਕ ਹੋ ਜੀ?
ਆ ਬਿਊਟੀਫੁਲ, ਕਿੰਨੀ ਸੋਹਣੀ ਜਗ੍ਹਾ ਹੈ।
Thank you. ਬਣ ਇਹੀ ਭੈਣੇ ਹਸਪੀਟਲ ਬਣਾ ਰਹੇ ਜਿੱਥੇ ਅਸੀਂ, ਇਹੀ ਜਗ੍ਹਾ ਹੈ, ਇਹਦੇ ਪਿੱਛੇ ਸਾਰੀ ਕੰਸਟਰਕਸ਼ਨ ਚੱਲ ਰਹੀ ਹੈ। ਫਿਰ ਉਹ ਆਪਾਂ ਇਹ ਅੱਜ ਜਗ੍ਹਾ ਕਰਕੇ ਨਾ ਇਹਦੀਆਂ ਨੀਆਂ ਨੂਆਂ ਸਾਰੀਆਂ ਭਰ ਗਈਆਂ। ਤੇ ਆ ਜਾਓ ਪਲੀਜ਼, ਆ ਜਾਓ। ਇੱਥੇ ਮਾਤਾ ਜੀ ਹਸਪੀਟਲ ਬਣਾ ਰਹੇ ਹਾਂ ਅਸੀਂ ਫ੍ਰੀ, ਜਿਹੜੇ ਪੇਸ਼ੈਂਟ ਆਪਣਾ ਇਲਾਜ ਨਹੀਂ ਕਰਾ ਸਕਦੇ, ਜਿਵੇਂ ਅੱਜ ਵੀ ਬੜੇ ਮਰੀਜ਼ ਦੂਰੋਂ ਦੂਰੋਂ ਆਏ ਨੇ। ਆ ਜਾਓ। ਤੁਸੀਂ ਪਹਿਲਾਂ ਕਿੱਥੇ ਮਿਲੇ ਹੋ?
ਪਰ ਅੱਜ ਮੈਂ ਆਪਣਾ ਚਾਅ ਪੂਰਾ ਕਰ ਹੀ ਲੈਣਾ।
ਧੰਨਵਾਦ ਜੀ, ਧੰਨਵਾਦ, ਧੰਨਵਾਦ, ਧੰਨਵਾਦ ਮਾਤਾ ਜੀ, ਧੰਨਵਾਦ, ਬਹੁਤ ਧੰਨਵਾਦ। ਹੋਰ ਠੀਕ ਹੋ?
ਉਧਰ ਆਉਂਦੇ ਹੁੰਦੇ ਨੇ ਟਿਊਸ਼ਨ ਮਾਰਕੀਟ,
ਬੁਰਾ ਤਾਂ ਨਹੀਂ ਲੱਗਿਆ?
ਹਾਂਜੀ, ਨਹੀਂ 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 ਮਾਤਾ ਜੀ, ਨਹੀਂ ਨਹੀਂ, ਤੁਹਾਡਾ ਤੇ ਮਾਵਾਂ ਨੇ, ਮਾਵਾਂ ਇੰਨਾ ਆਸ਼ੀਰਵਾਦ ਦਿੰਦੀਆਂ ਨੇ ਤੇ ਛੋਟੀ ਗੱਲ।
ਮੈਂ ਜਦੋਂ ਪਹਿਲੀ ਵਾਰੀ ਮਿਲੀ ਸੀ, ਤੁਹਾਨੂੰ ਕਿਹਾ ਸੀ, ਮੈਂ ਕਿ ਤੁਹਾਡਾ ਮੱਥਾ ਚੁੰਮਣ ਨੂੰ ਮੇਰਾ ਬੜਾ ਜੀ ਕਰਦਾ।
ਨਹੀਂ ਨਹੀਂ ਮਾਤਾ ਜੀ, ਤੁਸੀਂ ਸਾਨੂੰ ਆਸ਼ੀਰਵਾਦ ਦਿਓ।
ਆਪਣੇ ਬੱਚਿਆਂ ਤੋਂ ਵੱਧ ਮੈਨੂੰ ਤੁਹਾਡੇ ਨਾਲ ਪਿਆਰ ਆਉਂਦਾ। ਮੈਨੂੰ ਐਂ ਲੱਗਦਾ ਮੇਰਾ ਆਪਣਾ ਬੱਚਾ ਇਹ ਸਭ ਕੁਝ ਕਰ ਰਿਹਾ।
ਮੈਂ ਬੜਾ ਕਰਮ ਵਾਲਾ, ਬੜਾ ਕਰਮ ਵਾਲਾ, ਬੜਾ ਕਰਮ ਚੰਗੇ ਕੀਤੇ ਨੇ ਮਾਲਕ ਨੇ ਅਸੀਂ।
ਬਹੁਤ ਚੰਗੇ ਕਰਮ ਕੀਤੇ ਜਿਹੜੀ ਤੁਸੀਂ ਇਸ ਸੇਵਾ ਤੇ ਲੱਗੇ ਹੋ।
ਨਹੀਂ ਨਹੀਂ, ਮਾਲਕ ਮਾਲਕ ਨੇ ਲਾਇਆ, ਚਲੋ ਚੁਣਿਆ ਉਹਨਾਂ ਨੇ ਸਾਨੂੰ, ਹੋਰ ਕੀ ਕਰਨਾ ਸੀ ਦੁਨੀਆ ਤੇ, ਚੁਣਿਆ ਸਾਨੂੰ ਸਿਰ।
ਟਿਊਸ਼ਨ ਮਾਰਕੀਟ ਆਉਂਦੇ ਹੁੰਦੇ ਆ ਤੁਹਾਡੇ ਕੋਲ।
ਹਾਂਜੀ ਹਾਂਜੀ, ਮੈਨੂੰ ਪਤਾ ਦੀਦੀ, ਮੈਨੂੰ ਪਤਾ, ਮੈਨੂੰ ਮੈਨੂੰ ਪਤਾ, ਮੈਨੂੰ ਮੈਨੂੰ ਪਤਾ ਦੀ, ਮੈਨੂੰ ਪਤਾ।
ਤੇ ਪਿਛਲੇ ਮਹੀਨੇ ਵੀ ਜਦੋਂ ਤੁਹਾਨੂੰ ਪੁੱਛਿਆ ਸੀਗਾ ਵੀ ਕਿੱਥੇ ਹੈ ਤੁਸੀਂ, ਦੱਸਿਆ ਸੀ ਹਲੇ ਟਾਈਮ ਲੱਗਣਾ ਹੈ।
ਨਹੀਂ ਨਹੀਂ, ਬੜਾ ਸ਼ੁਕਰੀਆ, ਬੜਾ ਸ਼ੁਕਰੀਆ।
ਫਿਰ ਪਤਾ ਲੱਗਿਆ ਕਿ ਅੱਜ ਤੁਸੀਂ ਇੱਥੇ ਹੈਗੇ ਹੋ, ਘਰ ਦੇ ਕੋਲ ਹੀ ਹੋ, ਅਸੀਂ ਪ੍ਰਤਾਪਪੁਰੇ ਤੋਂ ਜਾਂਦੇ ਹਾਂ ਉੱਧਰ।
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਬੜਾ ਸ਼ੁਕਰ।
ਕਦੋਂ ਤੱਕ ਆਉਂਗੇ ਇੱਥੇ?
ਮੈਂ ਪੁੱਛਿਆ ਸੀ ਪਿਛਲੇ ਮਹੀਨੇ ਵੀ, ਕਹਿੰਦੇ ਸੀ ਹਲੇ ਸਾਲ ਲੱਗ ਜਾਣਾ।
ਉੱਥੇ ਤੇ ਮੈਂ ਤਰਸ ਜਾਂਦੀ ਹਾਂ ਤੁਹਾਨੂੰ ਮਿਲਣ ਨੂੰ।
ਇੱਥੇ ਬਸ ਦੇਖੋ ਆਹ ਕੰਮ ਦੇਖੋ, ਆਹ ਸਾਰਾ ਚੱਲ ਰਿਹਾ ਪਿੱਛੋਂ ਪੂਰੀ ਜੋਰਾਂ ਸ਼ੋਰਾਂ ਨਾਲ। ਕੋਸ਼ਿਸ਼ ਹੈ ਸਾਡੀ ਕਿ ਪਹਿਲਾਂ ਲੈਂਟਰ ਪਾ ਦਈਏ ਆਪਾਂ ਬਸ ਆਹ ਮਹੀਨੇ ਕੁ ਦੇ ਵਿੱਚ ਵਿੱਚ।
ਇਹ ਤੁਹਾਡੀ ਭੈਣ ਜੋਬ ਕਰਦੀ ਹੈ, ਹਨੇਰੇ ਹੋਏ ਆਉਂਦੀ ਹੈ, ਫਿਰ ਤੁਹਾਡੇ ਕੋਲ ਥੱਕੀ ਹਾਰੀ ਉਧਰੋਂ ਫਿਰ ਲਿਆਉਣ ਨੂੰ ਜੀਅ ਨਹੀਂ ਕਰਦਾ।
ਤੁਸੀਂ ਰਹਿੰਦੇ ਕਿੱਥੇ? ਇੱਥੇ ਨੇੜੇ ਹੀ ਹੋ?
ਪ੍ਰਤਾਪਪੁਰ।
ਅੱਛਾ, ਪ੍ਰਤਾਪਪੁਰੇ ਰਹਿੰਦੇ।
ਆਹ ਹੈਗਾ ਨਾ ਨਿਰਵਾਣਾ ਕਲੱਬ, ਉਸ ਤੋਂ ਉਰੇ ਜੀ ਕੇ ਡੈਰੀ ਵਾਲੀ।
ਅੱਛਾ ਅੱਛਾ ਅੱਛਾ, ਇੱਥੇ ਇਸੇ ਰੋਡ ਤੇ। ਹਾਂਜੀ ਹਾਂਜੀ ਹਾਂਜੀ, ਮੈਂ ਸਮਝ, ਅੰਦਰ ਜਾ ਕੇ।
ਹਾਂ, ਅੰਦਰ ਨਹੀਂ, ਸਟਾਰਟਿੰਗ 'ਚ ਪਹਿਲੀ ਗਲੀ 'ਚ ਹੀ ਆ।
ਨਹੀਂ ਨਹੀਂ, ਕੋਈ ਗੱਲ। ਅੱਛਾ ਅੱਛਾ, ਨਹੀਂ ਨਹੀਂ ਮਾਤਾ ਜੀ, ਕੋਈ ਗੱਲ ਨਹੀਂ, ਮਾਲਕ ਕਿਰਪਾ ਕਰੇ ਤੇ ਅਰਦਾਸ ਕਰਿਓ। ਕੰਮ ਵੈਸੇ ਰੁਕਤਾ ਰੁਕਿਆ ਤਾਂ ਹੋਇਆ ਨਹੀਂ, ਪਰ ਬਾਰਿਸ਼ਾਂ ਕਰਕੇ ਪਿੱਛੇ ਬਹੁਤ ਖਰਾਬ ਰਿਹਾ, ਤਾਂ ਕਰਕੇ।
ਹਾਂਜੀ, ਬਾਰਿਸ਼ਾਂ ਕਰਕੇ ਤਾਂ ਹੋ ਗਿਆ।
ਨਹੀਂ ਨਹੀਂ, ਹੁਣ ਮਾਲਕ ਕਿਰਪਾ ਕਰੇ, ਆਪਾਂ ਜਲਦੀ ਤੁਹਾਨੂੰ ਖੁਸ਼ਖਬਰੀ ਦੇਵਾਂਗੇ।